ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਪ੍ਰੋਗਰਾਮ ਦੇ ਦੌਰਾਨ ਹਮਲਾ ਹੋ ਗਿਆ ਹੈ। ਭਾਜਪਾ ਵਰਕਰ ਜ਼ਖਮੀ ਹੋ ਗਏ ਨੇ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਨੁਕਸਾਨ ਪਹੁੰਚਿਆ ਹੈ। ਖਬਰ ਤ੍ਰਿਪੁਰਾ ਤੋਂ ਹੈ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨ ਕੀ ਬਾਤ ਪ੍ਰੋਗਰਾਮ ਜਦੋਂ ਸ਼ੁਰੂ ਹੁੰਦਾ ਹੈ ਤਾਂ ਰੇਡੀਓ ਤੇ ਇੱਥੇ ਭਾਜਪਾ ਵਰਕਰ ਇਕੱਠੇ ਹੋ ਕੇ ਇਹ ਪ੍ਰੋਗਰਾਮ ਸੁਣ ਰਹੇ ਸੀ, ਤਾਂ ਅਚਾਨਕ ਇੱਥੇ ਹਮਲਾ ਹੋਣ ਦੀ ਖਬਰ ਹੈ। ਰੇਡੀਓ ਪ੍ਰੋਗਰਾਮ ਮਨ ਕੀ ਬਾਤ ਸੁਣ ਰਹੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਉੱਤੇ ਹਮਲਾ ਹੋਣ ਦੀ ਖਬਰ ਹੈ, ਜਿਸ ਵਿੱਚ ਭਾਜਪਾ ਵਰਕਰ ਜ਼ਖਮੀ ਹੋ ਗਏ ਨੇ। ਇਹ ਵੀ ਜਾਣਕਾਰੀ ਹੈ ਕਿ ਹਮਲਾਵਰਾਂ ਨੇ ਭਾਜਪਾ ਮੈਂਬਰਾਂ ਦੇ ਤਿੰਨ ਗੱਡੀਆਂ ਅਤੇ ਦਸ ਮੋਟਰਸਾਈਕਲਾਂ ਨੂੰ ਵੀ ਅੱਗ ਲਾ ਦਿੱਤੀ ਹੈ। ਇਹ ਘਟਨਾ ਚੰਪਾ ਹੋਵਰ ਥਾਣਾ ਖੇਤਰ ਦੇ ਦੂਰ ਦੁਰਾਡੇ ਆਦੀਵਾਸੀ ਪਿੰਡ ਪੁਰਬਾ ਤਕਸਾਈਆ 'ਚ ਵਾਪਰੀ ਹੈ ਅਤੇ ਭਾਜਪਾ ਨੇ ਦੋਸ਼ ਲਾਇਆ ਹੈ ਕਿ ਹਮਲੇ ਪਿੱਛੇ ਉਸ ਦੀ ਸਹਿਯੋਗੀ ਪਾਰਟੀ ਟਿੱਪਰ ਮੋਥਾ ਦੇ ਮੈਂਬਰਾਂ ਦਾ ਹੱਥ ਹੈ। ਪ੍ਰਦਯੋਤ ਦੇਬਬਰਮਾ ਦੀ ਅਗਵਾਈ ਵਾਲੀ ਟਿਪਰਾ ਮੋਥਾ, ਜੋ ਰਾਜ ਵਿੱਚ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਦਾ ਹਿੱਸਾ ਹੈ, ਨੇ ਇਸ ਘਟਨਾ ਵਿੱਚ ਆਪਣੀ ਸ਼ਮੂਲੀਅਤ ਤੋਂ ਇਨਕਾਰ ਕੀਤਾ ਹੈ, ਜਿਸ ਨਾਲ ਸੂਬੇ ਵਿੱਚ ਸਿਆਸੀ ਤੂਫਾਨ ਪੈਦਾ ਹੋ ਗਿਆ ਸੀ। ਤਾਂ ਭਾਜਪਾ ਵਰਕਰਾਂ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਪ੍ਰੋਗਰਾਮ ਦੇ ਦੌਰਾਨ ਇਕੱਠੇ ਹੋ ਕੇ ਬੈਠੇ ਸੀ, ਤਾਂ ਇਸੇ ਦੌਰਾਨ ਉੱਥੇ ਹਮਲਾ ਹੁੰਦਾ ਹੈ। ਹਾਲਾਂਕਿ ਹਮਲਾਵਰ ਕੌਣ ਸੀ, ਇਹ ਪੁਲਿਸ ਪੜਤਾਲ ਦਾ ਵਿਸ਼ਾ ਹੈ। ਗੱਡੀਆਂ ਨੂੰ ਇਹ ਅੱਗ ਲਗਾਈ ਗਈ ਹੈ ਅਤੇ ਸਹਿਯੋਗੀ ਟਿੱਪਰ ਮੋਥਾ ਤੇ ਲੱਗੇ ਦੋਸ਼ ਨੇ ਜਿਹੜੇ ਉਹ ਵੀ ਖਾਰਜ ਕੀਤੇ ਗਏ ਨੇ ਪਾਰਟੀ ਦੇ ਵੱਲੋਂ, ਵਿਰੋਧੀ ਪਾਰਟੀ ਦੇ ਵੱਲੋਂ। ਤਾਂ ਭਾਜਪਾ ਵਰਕਰਾਂ ਦੇ ਉੱਤੇ ਹਮਲਾ ਹੋਇਆ, ਗੱਡੀਆਂ ਨੂੰ ਵੀ ਅੱਗ ਲਗਾਈ ਗਈ ਹੈ, ਮੋਟਰਸਾਈਕਲ ਵੀ ਜਿਹੜੇ ਨੇ ਉਹ ਨੁਕਸਾਨੇ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਪ੍ਰੋਗਰਾਮ ਦੇ ਦੌਰਾਨ ਹਮਲਾ ਹੋ ਗਿਆ ਹੈ। ਭਾਜਪਾ ਵਰਕਰ ਜ਼ਖਮੀ ਹੋ ਗਏ ਨੇ, ਗੱਡੀਆਂ ਨੂੰ ਅੱਗ ਲਗਾਈ ਗਈ ਹੈ, ਨੁਕਸਾਨ ਪਹੁੰਚਿਆ ਹੈ। ਖਬਰ ਤ੍ਰਿਪੁਰਾ ਤੋਂ ਹੈ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨ ਕੀ ਬਾਤ ਪ੍ਰੋਗਰਾਮ ਜਦੋਂ ਸ਼ੁਰੂ ਹੁੰਦਾ ਹੈ ਤਾਂ ਰੇਡੀਓ ਤੇ ਇੱਥੇ ਭਾਜਪਾ ਵਰਕਰ ਇਕੱਠੇ ਹੋ ਕੇ ਇਹ ਪ੍ਰੋਗਰਾਮ ਸੁਣ ਰਹੇ ਸੀ, ਤਾਂ ਅਚਾਨਕ ਇੱਥੇ ਹਮਲਾ ਹੋਣ ਦੀ ਖਬਰ ਹੈ। ਰੇਡੀਓ ਪ੍ਰੋਗਰਾਮ ਮਨ ਕੀ ਬਾਤ ਸੁਣ ਰਹੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਉੱਤੇ ਹਮਲਾ ਹੋਣ ਦੀ ਖਬਰ ਹੈ, ਜਿਸ ਵਿੱਚ ਭਾਜਪਾ ਵਰਕਰ ਜ਼ਖਮੀ ਹੋ ਗਏ ਨੇ। ਇਹ ਵੀ ਜਾਣਕਾਰੀ ਹੈ ਕਿ ਹਮਲਾਵਰਾਂ ਨੇ ਭਾਜਪਾ ਮੈਂਬਰਾਂ ਦੇ ਤਿੰਨ ਗੱਡੀਆਂ ਅਤੇ ਦਸ ਮੋਟਰਸਾਈਕਲਾਂ ਨੂੰ ਵੀ ਅੱਗ ਲਾ ਦਿੱਤੀ ਹੈ। ਇਹ ਘਟਨਾ ਚੰਪਾ ਹੋਵਰ ਥਾਣਾ ਖੇਤਰ ਦੇ ਦੂਰ ਦੁਰਾਡੇ ਆਦੀਵਾਸੀ ਪਿੰਡ ਪੁਰਬਾ ਤਕਸਾਈਆ 'ਚ ਵਾਪਰੀ ਹੈ ਅਤੇ ਭਾਜਪਾ ਨੇ ਦੋਸ਼ ਲਾਇਆ ਹੈ ਕਿ ਹਮਲੇ ਪਿੱਛੇ ਉਸ ਦੀ ਸਹਿਯੋਗੀ ਪਾਰਟੀ ਟਿੱਪਰ ਮੋਥਾ ਦੇ ਮੈਂਬਰਾਂ ਦਾ ਹੱਥ ਹੈ। ਪ੍ਰਦਯੋਤ ਦੇਬਬਰਮਾ ਦੀ ਅਗਵਾਈ ਵਾਲੀ ਟਿਪਰਾ ਮੋਥਾ, ਜੋ ਰਾਜ ਵਿੱਚ ਭਾਜਪਾ ਦੀ ਅਗਵਾਈ ਵਾਲੀ ਸਰਕਾਰ ਦਾ ਹਿੱਸਾ ਹੈ, ਨੇ ਇਸ ਘਟਨਾ ਵਿੱਚ ਆਪਣੀ ਸ਼ਮੂਲੀਅਤ ਤੋਂ ਇਨਕਾਰ ਕੀਤਾ ਹੈ, ਜਿਸ ਨਾਲ ਸੂਬੇ ਵਿੱਚ ਸਿਆਸੀ ਤੂਫਾਨ ਪੈਦਾ ਹੋ ਗਿਆ ਸੀ। ਤਾਂ ਭਾਜਪਾ ਵਰਕਰਾਂ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਪ੍ਰੋਗਰਾਮ ਦੇ ਦੌਰਾਨ ਇਕੱਠੇ ਹੋ ਕੇ ਬੈਠੇ ਸੀ, ਤਾਂ ਇਸੇ ਦੌਰਾਨ ਉੱਥੇ ਹਮਲਾ ਹੁੰਦਾ ਹੈ। ਹਾਲਾਂਕਿ ਹਮਲਾਵਰ ਕੌਣ ਸੀ, ਇਹ ਪੁਲਿਸ ਪੜਤਾਲ ਦਾ ਵਿਸ਼ਾ ਹੈ। ਗੱਡੀਆਂ ਨੂੰ ਇਹ ਅੱਗ ਲਗਾਈ ਗਈ ਹੈ ਅਤੇ ਸਹਿਯੋਗੀ ਟਿੱਪਰ ਮੋਥਾ ਤੇ ਲੱਗੇ ਦੋਸ਼ ਨੇ ਜਿਹੜੇ ਉਹ ਵੀ ਖਾਰਜ ਕੀਤੇ ਗਏ ਨੇ ਪਾਰਟੀ ਦੇ ਵੱਲੋਂ, ਵਿਰੋਧੀ ਪਾਰਟੀ ਦੇ ਵੱਲੋਂ। ਤਾਂ ਭਾਜਪਾ ਵਰਕਰਾਂ ਦੇ ਉੱਤੇ ਹਮਲਾ ਹੋਇਆ, ਗੱਡੀਆਂ ਨੂੰ ਵੀ ਅੱਗ ਲਗਾਈ ਗਈ ਹੈ, ਮੋਟਰਸਾਈਕਲ ਵੀ ਜਿਹੜੇ ਨੇ ਉਹ ਨੁਕਸਾਨੇ ਗਏ ਨੇ।